Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six.
Red cross ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਨਵਾਂਸ਼ਹਿਰ ਵਿਖੇ ਮੱਘਰ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਹੋਰਾਂ ਵੱਲੋਂ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਸੇ ਤ੍ਰਿਪਤ ਰਹੇ ਅਘਾਏ, ਆਪ ਤਿਆਗ ਬਿਨਤੀ ਕਰੇ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ। ਪ੍ਰਗਟ ਦੂਜਾ ਕੋ ਨਹੀਂ ਨਾਨਕ ਹਰਿ ਸ਼ਰਨ ਆਏ। ਸੁ ਸੁਖੀ ਵਸੰਤੀਆਂ ਤਿਨਾ ਮਿਲਿਆ ਹਰਿ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ, ਜੋਗ ਪਰਮੇਸ਼ਰ ਤੇ ਭੁੱਲਿਆ। ਵਿਆਪਣ ਸਭੇ ਰੋਗ ਬੇਮੁਖ ਹੋਏ, ਰਾਮ ਤੇ ਲੱਗਣ ਜਨਮ ਵਿਜੋਗ ਖਿਨ ਮਹਿ ਘੋੜੇ ਹੋਏ। ਤੇ ਛੁਟੇ ਮਾਇਆ ਭੋਗ ਵਿੱਚ ਨਾ ਕੋਈ ਕਰ ਸੋਭਾ ਕਿਆ ਸੁਣੀਜੇ ਸਾਹਿਬ ਮੇਲੜੀਆਂ, ਤਨ ਮਨ ਮੋਲਿਆ ਰਾਮ ਸਿਉ। ਸੰਗ ਸਾਧ ਸਹੇਲੜੀਆਂ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂ ਉਤਰੈ ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਸੋ ਪ੍ਰਭੂ ਸੇ ਦਿਸਣ ਸੱਚ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੇ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆਂ। ਮੰਗਲ ਪ੍ਰਭ ਆਰਾਧਨਾ ਬਹੁੜ ਨ ਜਨਮੜੀਆਂ। ਭੋਗ ਤੁਖਾਰ ਨਾ ਵਿਆਪਈ ਕਠ ਮਿਲਿਆ ਹਰਿ ਨਾਮ। ਮਨ ਬੇਧਿਆ ਚਰਨਾਰ ਪੇ ਦਰਸ਼ਨ ਲੱਗੜਾ ਸ਼ਾਹ। ਓੜ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੁ। ਵਿਖਿਆ ਪੋ ਨ ਸਕਈ ਮਨ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸੰਭਾਵ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀ ਆਓ। ਮਾਰ ਜਾਓ ਲਖ ਬੇਰੀਆਂ ਹਰ ਸੱਜਣ ਅਗਮ ਅਗਾਉ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਓ। ਭੋਗ ਸੁਹਰਦਾ ਸਰਬ ਸੁਖ ਤੇ ਬਖਸ਼ੇ ਵੇ ਪ੍ਰਵਾਹ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜਨਮ ਕਰਮ ਮਲੇ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ ਵਿਨਸੈ ਲੋਭ ਸੁਆਨ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੜਸਠ ਤੀਰਥ ਸਗਲ ਪੁੰਨ ਦੀ ਦਇਆ ਪ੍ਰਵਾਨ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ ਜਨ ਪੂਰਾ ਗੁਰ ਮਿਹਰਬਾਨ। ਫਲ ਗੁਣ ਰਾਧਿਓ ਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਦੁੱਖਾਂ ਨਾਹੀ ਜਾਏ। ਇਛ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਈਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਹਰ ਜਿਹਾ ਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਤਰਣੀ ਪਾਏ। ਫਲ ਗੁਣ ਨਿਤ ਸਲਾਹੀਐ ਜਿਸਨੋ ਤਿਲ ਨ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ।
ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ, ਸਰਬ ਸੁਖਾਨੰਦ ਚਰਨ ਹਰ ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ, ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ। ਲੜੀਆਂ ਸਾਧ ਜਨਾਂ ਤੇ ਖਾਰੀ ਸੇ ਰਹਿਣ ਅਕੇਲੜੀਆਂ, ਤਿਨ ਦੁਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਵਿੱਚ ਖੜੀਆਂ। ਰਤ ਰਜਵੇ ਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬਾਂਚੈ ਧੂੜ ਕਿਨ ਪ੍ਰਭ ਸ਼ਰਣੀ ਦਰ ਪੜੀਆਂ। ਮੰਗਲ ਪ੍ਰਭ ਆਰਾਧਣਾ ਬਉੜ ਨਾ ਜਨਮੜੀਆਂ, ਮੰਗਰ ਪ੍ਰਭ ਆਰਾਧਣਾ ਬਉੜ ਨਾ ਜਨਮੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੱਜ ਮੱਘਰ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਉਪਦੇਸ਼ ਆਪਾਂ ਨੂੰ ਇਸ ਮਹੀਨੇ ਦੇ ਵਿੱਚ ਕਮਾਉਣ ਦੇ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤੇ ਹਨ, ਇਸ ਦੀ ਵਿਚਾਰ ਕਰਕੇ ਲਾਹਾ ਪ੍ਰਾਪਤ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ ਆਪ ਰਸਨਾ ਤੇ ਵਰਤ ਕੇ ਪਾਵਨ ਬਾਣੀ ਦੇ ਵਿਚਾਰ ਕਰਨ ਦੇ ਸਤਿਗੁਰੂ ਪਾਤਸ਼ਾਹ ਜੀ ਉਦਮ ਬਲ ਬਖਸ਼ਣ, ਸਿਰ ਤੇ ਮਿਹਰ ਦਾ ਹੱਥ ਰੱਖ ਕੇ ਰਸਨਾ ਤੇ ਵਰਤ ਕੇ ਆਪ ਗੁਰਬਾਣੀ ਦੇ ਜਾਪ ਕਰਵਾ ਲੈਣ। ਮੱਘਰ ਦਾ ਮਹੀਨਾ ਜੋ ਹੈ, ਇਹ ਦੇਸੀ ਮਹੀਨਿਆਂ ਦੇ ਵਿੱਚ ਜੋ ਅੱਠਵਾਂ ਮਹੀਨਾ ਹੈ, ਵਾਹਿਗੁਰੂ ਇਹ ਨੌਵਾਂ ਮਹੀਨਾ ਹੈ, ਨੌਵੇਂ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਸਰਦ ਰੁੱਤ ਦਾ ਆਗਾਜ਼ ਜੋ ਆਰੰਭ ਹੋਇਆ ਸੀ, ਉਸ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਹੁਣ ਅੱਤ ਦੀ ਸਰਦੀ ਦੇ ਰੁੱਤ ਦਾ ਇਹ ਮਹੀਨੇ ਦੀ ਆਰੰਭਤਾ ਗੁਰਬਾਣੀ ਅੰਦਰ ਦਰਸਾਉਣਾ ਕੀਤਾ। ਪਾਤਸ਼ਾਹ ਜੀ ਬਚਨ ਕਰਦੇ ਨੇ, ਰੁੱਤ ਸਿਸਿਅਰ ਹਰ ਪ੍ਰਗਟੇ ਮੰਗਰ ਪੋਹ ਜੀਓ। ਸਿਸਿਅਰ ਕਹਿੰਦੇ ਨੇ ਸਰਦੀ ਦੀ ਰੁੱਤ, ਅੱਤ ਦੀ ਸਰਦੀ ਵਾਲੀ ਜਿਹੜੀ ਰੁੱਤ ਹੈ, ਪੋਹ ਦੇ ਮੱਘਰ ਤੇ ਪੋਹ ਦਾ ਮਹੀਨਾ, ਇਹ ਸਰਦੀ ਦੀ ਰੁੱਤ ਦਾ ਆਗਾਜ਼, ਜ਼ਿਆਦਾ ਸਰਦੀ ਦੀ ਜਿਹੜੀ ਰੁੱਤ ਹੈ ਇਹ ਆਰੰਭ ਹੋਈ ਹੈ। ਤੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਕਥਨ ਕਰਦੇ ਨੇ, ਮੰਘਰ ਮਾਹੇ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੱਘਰ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਉਹ ਜੀਵ ਰੂਪੀ ਇਸਤਰੀਆਂ ਸੋਹਣੀਆਂ ਲੱਗਦੀਆਂ ਨੇ, ਸੁਹਾਵਣੀਆਂ ਲੱਗਦੀਆਂ ਨੇ, ਜਿਹੜੀਆਂ ਆਪਣੇ ਮਾਲਕ ਵਾਹਿਗੁਰੂ ਪਰਮਾਤਮਾ ਨੂੰ ਮਿਲ ਪੈਂਦੀਆਂ ਨੇ, ਮਿਲ ਜਾਂਦੀਆਂ ਨੇ, ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦੀਆਂ ਨੇ। ਕਿਉਂਕਿ ਪਿਛਲੇ ਮਹੀਨੇ ਸਤਿਗੁਰੂ ਜੀ ਨੇ ਇਹ ਗੱਲ ਦ੍ਰਿੜ ਕਰਵਾਈ ਸੀ ਕਿ ਜਿਹੜੇ ਜੀਵ ਕੱਤਕ ਦੇ ਮਹੀਨੇ ਦੇ ਦੁਆਰਾ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਸਾਧ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਉਹਨਾਂ ਦੀਆਂ ਜਿਹੜੀਆਂ ਸੋਚਾਂ ਨੇ ਬਿਨਸ ਜਾਂਦੀਆਂ ਨੇ, ਉਹਨਾਂ ਦੀਆਂ ਚਿੰਤਾਵਾਂ ਝੋਰੇ ਮਿਟ ਜਾਂਦੇ ਨੇ। ਤੇ ਜਦੋਂ ਚਿੰਤਾਵਾਂ ਤੇ ਝੋਰੇ ਮਿਟ ਜਾਂਦੇ ਨੇ, ਜੀਵ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਸਾਡੀ ਚਿੰਤਾ ਕਰਨ ਵਾਲਾ ਉਹ ਪ੍ਰਮਾਤਮਾ ਆਪ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤੇ ਹਰ ਦੇਵੇ ਜਲ ਥਲ ਜੰਤਾਂ ਸਭ ਤੇ। ਕਿ ਜਿਹੜਾ ਪ੍ਰਮਾਤਮਾ ਜਲ ਦੇ ਵਿੱਚ, ਧਰਤੀ ਤੇ, ਆਕਾਸ਼ ਦੇ ਵਿੱਚ, ਜਿੱਥੇ ਜਿੱਥੇ ਵੀ ਉਸ ਮਾਲਕ ਵਾਹਿਗੁਰੂ ਨੇ ਕਾਇਨਾਤ ਪੈਦਾ ਕੀਤੀ ਹੈ, ਉਹਨਾਂ ਦਾ ਰਿਜ਼ਕ ਪੈਦਾ ਕੀਤਾ ਹੈ। ਜੀਵ ਨੂੰ ਇਸ ਗੱਲ ਦੀ ਸੋਝੀ ਹੋ ਜਾਂਦੀ ਹੈ ਕਿ ਜਲ ਮੈਂ ਜੰਤ ਉਪਾਇਨ ਤਿਨਾ ਪੀ ਰੋਜੀ ਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਕਿ ਉਹ ਚਿੰਤਾ ਉਹ ਪ੍ਰਮਾਤਮਾ ਕਰਨ ਵਾਲਾ ਹੈ, ਇਸ ਕਰਕੇ ਮਨੁੱਖ ਚਿੰਤਾ ਨਹੀਂ ਕਰਨੀ। ਕਿ ਪਾਤਸ਼ਾਹ ਜੀ ਬਚਨ ਕਰਦੇ ਨੇ, ਫਿਰ ਮਨੁੱਖ ਦੀਆਂ ਚਿੰਤਾਵਾਂ ਬਿਨਸ ਜਾਂਦੀਆਂ ਨੇ ਸੰਗਤ ਦੇ ਵਿੱਚ ਜੁੜ ਕੇ। ਤੇ ਜਦੋਂ ਜੀਵ ਸੰਗਤ ਦੇ ਵਿੱਚ ਜੁੜਦਾ ਹੈ, ਸੰਸਾਰ ਤੋਂ ਤਰ ਜਾਂਦਾ ਹੈ, ਕਿਉਂਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਨ੍ਹਾਂ ਨੂੰ ਸੱਚ ਦੀ ਸੰਗਤ ਮਿਲ ਜਾਂਦੀ ਹੈ, ਉਹ ਤਰ ਜਾਂਦੇ ਨੇ। ਤੇ ਸਤਿਗੁਰੂ ਜੀ ਬਚਨ ਕਰਦੇ ਨੇ, ਫਿਰ ਸੱਚ ਦੀ ਸੰਗਤ ਕਰਕੇ ਜੀਵ ਪਰਮਾਤਮਾ ਦੇ ਨਾਮ ਨੂੰ ਦ੍ਰਿੜ ਕਰਦਾ ਹੈ। ਸੰਗਤ ਦੇ ਵਿੱਚੋਂ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਤੇ ਨਾਮ ਦੀ ਦਾਤ ਪ੍ਰਾਪਤ ਕਰਕੇ ਜੀਵ ਫਿਰ ਮਾਲਕ ਦੇ ਦਰ ਦਾ, ਮਾਲਕ ਵਾਹਿਗੁਰੂ ਦੇ ਘਰ ਦਾ ਪਾਂਧੀ, ਰਸਤੇ ਦਾ ਪਾਂਧੀ ਬਣ ਕਰਕੇ ਮਾਲਕ ਦੇ ਘਰ ਦੇ ਵਿੱਚ ਟਿਕਾਣਾ ਪ੍ਰਾਪਤ ਕਰ ਲੈਂਦਾ, ਸਹਿਜ ਅਵਸਥਾ ਨੂੰ ਮਾਣਦਾ ਹੈ। ਤੇ ਫਿਰ ਉਹ ਜੀਵ ਸ਼ੋਭਾ ਪਾਉਂਦਾ ਹੈ। ਤੇ ਉਹਨਾਂ ਦੀ ਜਿਹੜੀ ਸ਼ੋਭਾ ਹੈ, ਉਹਨਾਂ ਦੀ ਜਿਹੜੀ ਜੈ ਜੈਕਾਰ ਹੈ, ਉਹਨਾਂ ਦੀ ਜਿਹੜੇ ਲੋਕ ਉਸਤਤ ਕਰਦੇ ਨੇ, ਮੇਰੇ ਪਾਤਸ਼ਾਹ ਜੀ ਬਚਨ ਕਰਦੇ ਨੇ, ਉਹ ਗਿਣੀ ਮਿਣੀ ਨਹੀਂ ਜਾ ਸਕਦੀ, ਕਿਉਂਕਿ ਸੰਸਾਰ ਉਹਨਾਂ ਦੀ ਉਸਤਤ ਕਰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਂ, ਜਿਹੜਾ ਸੱਚ ਦੇ ਮਾਰਗ ਤੇ ਚੱਲਦਾ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਸ਼ੋਭਾ ਗਿਣੀ ਨਹੀਂ ਜਾ ਸਕਦੀ, ਕਥਨ ਨਹੀਂ ਕੀਤੀ ਜਾ ਸਕਦੀ। ਜਿਨ੍ਹਾਂ ਨੂੰ ਜੇ ਸਾਹਿਬ ਮੇਲੜੀਆਂ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਨਾਲ ਮੇਲ ਲਿਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਉਹਨਾਂ ਦਾ ਤਨ ਤੇ ਮਨ ਰਮਿਆ ਹੋਇਆ ਜਿਹੜਾ ਪ੍ਰਮਾਤਮਾ ਹੈ, ਉਸ ਨੂੰ ਮਿਲ ਕਰਕੇ ਖੜਾਓ ਦੇ ਵਿੱਚ ਆ ਜਾਂਦਾ ਹੈ। ਸੰਗਤ ਦੇ ਵਿੱਚ ਜੁੜ ਕਰਕੇ ਉਹ ਜੀਵ ਪ੍ਰਮਾਤਮਾ ਦੀ ਪ੍ਰਾਪਤੀ ਕਰਦੇ ਨੇ ਤੇ ਤਨ ਮਨ ਖੜਾਓ ਦੇ ਵਿੱਚ ਆ ਜਾਂਦਾ ਹੈ। ਤੇ ਜਿਹੜੇ ਜੀਵ ਹੁਣ ਸੰਗਤ ਤੋਂ ਬਾਹਰੇ ਰਹਿੰਦੇ ਨੇ, ਉਹਨਾਂ ਦੀ ਅਵਸਥਾ ਸਤਿਗੁਰੂ ਜੀ ਨੇ ਦਰਸਾਈ ਹੈ। ਪਹਿਲਾਂ ਜਿਹੜੇ ਸੰਗਤ ਕਰਦੇ ਨੇ ਉਹਨਾਂ ਦੀ ਅਵਸਥਾ ਦਰਸਾਈ ਹੈ ਕਿ ਸੰਗਤ ਕਰਨ ਵਾਲੇ ਪ੍ਰਮਾਤਮਾ ਦੇ ਨਾਲ ਮਿਲ ਜਾਂਦੇ ਨੇ, ਫਿਰ ਸੰਸਾਰ ਉਹਨਾਂ ਦੀ ਉਸਤਤ ਕਰਦਾ ਹੈ ਤੇ ਉਹਨਾਂ ਦੇ ਅੰਦਰ ਖੜਾਓ ਪੈਦਾ ਹੁੰਦਾ ਹੈ। ਤੇ ਜਿਹੜੇ ਜੀਵ ਸੰਗਤ ਦੇ ਵਿੱਚ ਜੁੜਦੇ ਨਹੀਂ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਉਹ ਇਕੱਲੇ ਰਹਿ ਜਾਂਦੇ ਨੇ ਜਿਹੜੇ ਸੱਚ ਦੀ ਸੰਗਤ ਨਹੀਂ ਕਰਦੇ। ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਂ, ਫਿਰ ਉਹਨਾਂ ਨੂੰ ਦੁੱਖ ਲੱਗ ਜਾਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਕਈ ਤਰ੍ਹਾਂ ਦੇ ਰੋਗ ਉਹਨਾਂ ਦੇ ਅੰਦਰ ਪੈਦਾ ਹੁੰਦੇ ਨੇ ਜਿਹੜੇ ਸੰਗਤ ਤੋਂ ਬਾਹਰੇ ਰਹਿੰਦੇ ਨੇ ਤੇ ਅੰਤ ਨੂੰ ਜਮਾਂ ਦੇ ਵਸ ਵਿੱਚ ਪੈ ਜਾਂਦੇ ਨੇ। ਜਮ ਪਕੜ ਕੇ ਲੈ ਜਾਂਦਾ, ਪਕੜ ਚਲਾਇਨ ਦੂਤ ਜਮ, ਕਿਸੈ ਨਾ ਮਿਲਿਓ ਭੇਤ। ਫਿਰ ਕੋਈ ਭੇਤ ਨਹੀਂ ਮਿਲਦਾ ਕਿ ਕਿੱਥੇ ਲੈ ਗਏ ਨੇ ਜਮ ਉਸ ਨੂੰ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਸਾਧ ਜਨਾਂ ਤੇ ਬਾਹਰੀ, ਜਿਹੜੇ ਬਾਹਰੇ ਰਹਿੰਦੇ ਨੇ ਸੰਗਤ ਤੋਂ, ਸੰਗਤ ਦੇ ਵਿੱਚ ਆ ਕੇ ਜੁੜਦੇ ਨੇ। ਸੇ ਰਹਿਣ ਕੇਲੜੀਆਂ ਤਿਨ ਦੁੱਖ ਨਾ ਕਬੂ ਉਤਰੈ, ਸੇ ਜਮ ਕੇ ਵਸ ਪੜੀਆਂ, ਉਹ ਜਮਾਂ ਦੇ ਵਸ ਪੈ ਜਾਂਦੇ ਨੇ। ਤੇ ਦੂਸਰੇ ਪਾਸੇ ਜਿਹਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਸਿਮਰਿਆ, ਰਾਵਿਆ ਤੋਂ ਭਾਵ ਹੈ ਸਿਮਰਿਆ, ਸੇ ਦਿਸਣ ਨਿਤ ਖੜੀਆਂ, ਉਹ ਮਾਲਕ ਦੇ ਦਰ ਦੇ ਉੱਤੇ ਵਡਿਆਈਆਂ ਸ਼ੋਭਾ ਪਾਉਂਦੇ ਨੇ। ਹਰ ਦੁਆਰੈ ਖਰੀਆਂ, ਉਹ ਮਾਲਕ ਵਾਹਿਗੁਰੂ ਦੇ ਦਰ ਦੇ ਉੱਤੇ ਮਾਣ ਪਾਉਂਦੇ ਨੇ। ਵਡਿਆਈ ਹੁੰਦੀ ਹੈ ਉਹਨਾਂ ਦੀ ਮਾਲਕ ਦੇ ਦਰ ਦੇ ਉੱਤੇ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਕਿਉਂਕਿ ਰਤਨਾਂ ਜਵਾਹਰਾਂ ਤੋਂ ਬੇਸ਼ਕੀਮਤੀ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਹਨਾਂ ਦੇ ਕੰਠ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ ਪਰੋਇਆ ਜਾਂਦਾ ਹੈ। ਉਹ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਨਾ ਪਾਤਸ਼ਾਹ ਜੀ ਬਚਨ ਕਰਦੇ ਨੇ, ਮਾਲਕ ਦੇ ਦੁਆਰੇ ਤੇ ਸ਼ੋਭਾ ਪਾਉਂਦੇ ਨੇ। ਤੇ ਪਰਮਾਤਮਾ ਦਾ ਬੇਸ਼ਕੀਮਤੀ ਜਿਹੜਾ ਨਾਮ ਹੈ, ਜਿਹੜੇ ਜੀਵ ਸੰਗਤ ਕਰਦੇ ਨੇ ਉਹਨਾਂ ਦੇ ਕੰਠ ਦੇ ਵਿੱਚ ਵਸ ਜਾਂਦਾ ਹੈ, ਹਿਰਦੇ ਵਿੱਚ ਵਸ ਜਾਂਦਾ ਹੈ, ਕੰਠ ਦੇ ਵਿੱਚ ਉਹ ਪਰਮਾਤਮਾ ਦੇ ਨਾਮ ਦੀ ਸਿਫਤ ਕਰਦੇ ਨੇ। ਨਾਨਕ ਬਾਚੇ ਧੂੜ ਤਿੰਨ, ਪਾਤਸ਼ਾਹ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਦੇ ਨੇ ਕਿ ਮੈਂ ਆਉ ਮਾਲਕ ਵਾਹਿਗੁਰੂ ਦੇ ਪਿਆਰਿਆਂ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ ਹਾਂ। ਪ੍ਰਭ ਸ਼ਰਣੀ ਦਰ ਪੜੀਆਂ, ਜਿਹੜੇ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਗਏ ਨੇ, ਉਹਨਾਂ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ ਹਾਂ। ਮੰਗਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ, ਤੇ ਜਿਹੜੇ ਮੱਘਰ ਦੇ ਮਹੀਨੇ ਦੇ ਦੁਆਰਾ ਪਾਤਸ਼ਾਹ ਜੀ ਬਚਨ ਕਰਦੇ ਨੇ, ਪਰਮਾਤਮਾ ਨੂੰ ਅਰਾਧਦੇ ਨੇ, ਉਸ ਦਾ ਸਿਮਰਨ ਕਰਦੇ ਨੇ, ਮੇਰੇ ਸਤਿਗੁਰੂ ਜੀ ਬਚਨ ਕਰਦੇ ਨੇ, ਉਹ ਫਿਰ ਜਨਮਾਂ ਦੇ ਵਿੱਚ ਨਹੀਂ ਆਉਂਦੇ, ਵਾਰ-ਵਾਰ ਗੇੜਿਆਂ ਦੇ ਜੂਨੀਆਂ ਦੇ ਵਿੱਚ ਨਹੀਂ ਆਉਂਦੇ, ਟਿਕਾਊ ਸਹਿਜ ਅਵਸਥਾ ਉਹਨਾਂ ਨੂੰ ਮਿਲ ਜਾਂਦੀ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਅੱਜ ਦੇ ਇਸ ਮੱਘਰ ਦੇ ਮਹੀਨੇ ਦੇ ਦੁਆਰਾ ਸਾਨੂੰ ਉਪਦੇਸ਼ ਦ੍ਰਿੜ ਕਰਾਇਆ ਕਿ ਸੰਗਤ ਕਰਨੀ ਜ਼ਰੂਰੀ ਹੈ, ਕਿਉਂਕਿ ਜਦੋਂ ਮਨੁੱਖ ਸੰਗਤ ਕਰਦਾ ਹੈ ਉਸ ਨੂੰ ਸੰਗਤ ਦਾ ਰੰਗ ਚੜ੍ਹਦਾ, ਪਰ ਸੰਗਤ ਕਰਨੀ ਕਿਹੜੀ ਹੈ? ਸੱਤ ਦੀ, ਸੱਚਿਆਂ ਦੀ ਸੰਗਤ, ਭੈੜੇ ਅਨਸਰਾਂ ਦੀ ਸੰਗਤ ਨਹੀਂ। ਕਿਉਂਕਿ ਭੈੜੇ ਅਨਸਰਾਂ ਦੀ ਸੰਗਤ ਦੇ ਨਾਲ ਆਪਾਂ ਜਾਣਦੇ ਹਾਂ ਆਪਣੇ ਨਾਲ ਫਿਰ ਕੀ ਬੀਤਦੀ ਹੈ ਜਦੋਂ ਮਨੁੱਖ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ ਹੈ। ਕਿਉਂਕਿ ਸਿਆਣਿਆਂ ਦਾ ਕਥਨ ਹੈ ਨਾ, ਜੈਸੀ ਸੰਗਤ ਵੈਸੀ ਰੰਗਤ। ਜਿਹੋ ਜਿਹੀ ਕੋਈ ਸੰਗਤ ਕਰਦਾ ਹੈ ਉਹੋ ਜਿਹਾ ਉਸ ਨੂੰ ਫਲ ਮਿਲ ਜਾਂਦਾ। ਜੇ ਸੱਚ ਦੀ ਸੰਗਤ ਕਰੂਗਾ ਮਨੁੱਖ ਤਰ ਜਾਵੇਗਾ, ਭੈੜੇ ਮਨੁੱਖਾਂ ਦੀ ਸੰਗਤ ਕਰਕੇ ਮਨੁੱਖ ਦਾ ਬੇੜਾ ਜਿਹੜਾ ਡੁੱਬ ਜਾਂਦਾ ਹੈ, ਉਹ ਭਵਜਲ ਸੰਸਾਰ ਤੋਂ ਪਾਰ ਨਹੀਂ ਹੋ ਸਕਦਾ, ਕਿਉਂਕਿ ਫਿਰ ਪਾਤਸ਼ਾਹ ਜੀ ਬਚਨ ਕਰਦੇ ਨੇ ਦੁੱਖਾਂ ਦਾ ਕਾਰਨ ਬਣਦਾ ਹੈ ਜਿਹੜੇ ਮਾੜੇ ਅਨਸਰਾਂ ਦੀ ਸੰਗਤ ਕਰਦੇ ਨੇ। ਇਸ ਕਰਕੇ ਸੰਗਤ ਕਰੀਏ। ਕਬੀਰ ਸਾਹਿਬ ਜੀ ਕਥਨ ਕਰਦੇ ਨੇ ਨਾ, ਕਬੀਰ ਸੰਗਤ ਕਰੀਏ ਸਾਧ ਕੀ ਅੰਤ ਕਰੇ ਨਿਰਵਾਹ। ਮਾਲਕ ਦੇ ਪਿਆਰਿਆਂ ਦੀ ਸੰਗਤ ਕਰੀਏ ਜਿਹੜੇ ਅੰਤਲੇ ਸਮੇਂ ਵੀ ਨਾਲ ਮਿਲਦੇ ਨੇ, ਤੇ ਸਾਕਤ ਸੰਗ ਨਾ ਕੀਜੀਐ, ਭੈੜੇ ਮਨੁੱਖਾਂ ਦੀ ਸੰਗਤ ਕਦੇ ਨਾ ਕਰੀਏ, ਜਾਤੇ ਹੋਏ ਬਿਨਾਂ ਫਿਰ ਨੁਕਸਾਨ ਹੀ ਨੁਕਸਾਨ ਹੈ।
ਕਿਉਂਕਿ ਭੈੜੇ ਪੁਰਸ਼ਾਂ ਦੀ ਸੰਗਤ ਇਵੇਂ ਹੈ, ਮਾਲਕ ਸਤਿਗੁਰੂ ਜੀ ਬਖਸ਼ਣ ਕਰਦੇ ਨੇ ਕਬੀਰ ਸਾਹਿਬ, ਕੇਲੇ ਦਾ ਦਰਖਤ ਜੇ ਬੇਰੀ ਦੇ ਲਾਗੇ ਲਾ ਦਈਏ ਤੇ ਕੀ ਹੁੰਦਾ ਹੈ? ਜਦੋਂ ਬੇਰੀ ਹਵਾ ਚੱਲਦੀ ਹੈ, ਕੇਲੇ ਦੇ ਪੱਤੇ ਵੀ ਹਿੱਲਦੇ ਨੇ, ਬੇਰੀ ਦੀਆਂ ਟਾਹਣੀਆਂ ਵੀ ਹਿੱਲਦੀਆਂ ਨੇ, ਤੇ ਉਹ ਪੱਤਿਆਂ ਨੂੰ ਚੀਰ ਕੇ ਰੱਖ ਦਿੰਦੀਆਂ ਨੇ, ਕਰੂਪ ਰੂਪ ਤੋਂ ਕਰੂਪ ਹੋ ਜਾਂਦੀਆਂ ਨੇ। ਪਾਤਸ਼ਾਹ ਜੀ ਬਚਨ ਕਰਦੇ ਨੇ, ਅਜਿਹੇ ਮਨੁੱਖਾਂ ਦੀ ਸੰਗਤ ਜਿਹੜੀ ਭੈੜੇ ਮਨੁੱਖਾਂ ਦੀ ਸੰਗਤ ਹੈ, ਕੇਲੇ ਦਾ ਦਰਖਤ ਜੇ ਬੇਰੀ ਦੇ ਲਾਗੇ ਲਾ ਦਈਏ ਤੇ ਉਸ ਦਾ ਜਿਹੜਾ ਪਤਨ ਹੋ ਜਾਂਦਾ ਹੈ, ਉਸ ਦੇ ਪੱਤੇ ਖਰਾਬ ਹੋ ਜਾਂਦੇ ਨੇ, ਕਿਉਂਕਿ ਪੱਤੇ ਉਸ ਦੇ ਦੇਖਣ ਨੂੰ ਕਿੱਡੇ ਸੋਹਣੇ ਲੱਗਦੇ ਨੇ। ਹਵਨ ਜੱਗ ਜਦੋਂ ਕੀਤੇ ਜਾਂਦੇ ਨੇ, ਉਸ ਦੇ ਪੱਤੇ ਲਾਏ ਜਾਂਦੇ ਨੇ। ਸ਼ੁਭ ਕਰਮ ਕਰਨ ਵਾਸਤੇ ਸ਼ੁਭ ਕਾਰਜਾਂ ਦੇ ਵਿੱਚ ਵੀ ਕੇਲੇ ਦੇ ਪੱਤੇ ਲਾਏ ਜਾਂਦੇ ਨੇ ਨਾ, ਪਰ ਉਹ ਚੀਰ ਕੇ ਰੱਖ ਦਿੰਦਾ ਬੇਰੀ ਦਾ ਰੁੱਖ। ਇਸੇ ਤਰ੍ਹਾਂ ਮਾੜੇ ਪੁਰਸ਼ਾਂ ਦੀ ਸੰਗਤ ਜਿਹੜੀ ਆ ਮਨੁੱਖ ਦੀ ਜ਼ਿੰਦਗੀ ਨੂੰ ਵਿਗਾੜ ਦਿੰਦੀ ਹੈ। ਗੁਰੂ ਸਾਹਿਬ ਜੀ ਕਥਨ ਕਰਦੇ ਨੇ, ਸੰਗਤ ਕਰ ਮਨੁੱਖ ਇਹ ਕਰਨੀ ਹੈ ਪਰਮਾਤਮਾ ਦੇ ਪਿਆਰਿਆਂ ਦੀ, ਉਹ ਤੈਨੂੰ ਫਿਰ ਭਵਜਲ ਸੰਸਾਰ ਤੋਂ ਪਾਰ ਕਰਾ ਦੇਣਗੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਨੂੰ ਵੀ ਸੱਚ ਦੀ ਸੰਗਤ ਬਖਸ਼ਣ, ਸੱਚ ਦੀ ਸੰਗਤ ਕਰਕੇ ਆਪਾਂ ਭਵਜਲ ਸੰਸਾਰ ਤੋਂ ਤਰ ਜਾਈਏ, ਸਾਡਾ ਜੀਵਨ ਦਾ ਮੱਘਰ ਦਾ ਮਹੀਨਾ ਸਫਲਾ ਹੋ ਜਾਵੇਗਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।
ਵਾਹਿਗੁਰੂ ਜੀ ਕੀ ਫਤਿਹ। ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹੋ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਅੱਜ ਅਸੀਂ ਇੱਥੇ ਸ਼੍ਰੀ ਚਮਨ ਸਿੰਘ ਜੀ ਦੇ ਸੰਦੇਸ਼ 'ਤੇ, ਜੋ ਕਿ ਰੈੱਡ ਕਰਾਸ ਨਸ਼ਾ ਛੁਡਾਊ ਤੇ ਪੁਨਰਵਾਸ ਕੇਂਦਰ ਆ, ਉਹਨਾਂ ਦੇ ਅਸੀਂ ਸੱਦੇ 'ਤੇ ਸੰਗਰਾਂਦ ਦਾ ਮੱਘਰ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਸ਼ਮੂਲੀਅਤ ਕੀਤੀ ਹੈ ਅਤੇ ਉਹਨਾਂ ਦੇ ਸੱਦੇ 'ਤੇ ਅਸੀਂ ਇੱਥੇ ਅੱਜ ਨੌਜਵਾਨਾਂ ਨੂੰ ਅਪੀਲ ਕਰਨ ਆਏ ਹਾਂ ਕਿ ਤੁਸੀਂ ਜੋ ਇਸ ਸਮਾਜਿਕ ਜਿਹੜੀ ਹੈਗੀ ਆ ਦਲਦਲ ਹੈ, ਨਰਕ ਭਰੀ ਜ਼ਿੰਦਗੀ ਵਿੱਚੋਂ ਆਪਣੇ ਆਪ ਨੂੰ ਕੱਢ ਕੇ ਇੱਕ ਸਮਾਜਿਕ ਜੀਵਨ ਵਧੀਆ ਆਪਣੇ ਪਰਿਵਾਰ ਲਈ ਜਿਉਣ ਲਈ ਕੋਸ਼ਿਸ਼ ਕਰੋ। ਸਾਡੀ ਇਹੀ ਅਪੀਲ ਹੈ ਅਤੇ ਅਸੀਂ ਕਾਮਨਾ ਕਰਦੇ ਹਾਂ ਕਿ ਅਗਲੀ ਵਾਰ ਅਸੀਂ ਜਦੋਂ ਤੁਹਾਨੂੰ ਮਿਲੀਏ, ਤੁਹਾਡੇ ਪਰਿਵਾਰ ਵਿੱਚ ਹੱਸਦਿਆਂ ਖੇਡਦਿਆਂ ਅਤੇ ਸਮਾਜ ਦੇ ਵਿੱਚ ਇੱਕ ਚੰਗਾ ਅਤੇ ਭਲਾਈ ਦਾ ਕੰਮ ਕਰਦਿਆਂ ਮਿਲੀਏ। ਸਾਨੂੰ ਇੱਥੇ ਆਉਂਦਿਆਂ ਸਾਨੂੰ ਬਹੁਤ ਇੱਕ ਮਜਬੂਰੀ ਆ, ਅਸੀਂ ਇੱਕ ਸਰਦਾਰ ਜੀ ਦੇ ਸੱਦੇ 'ਤੇ ਆਈਦਾ, ਕਿਉਂਕਿ ਇੱਥੇ ਸਾਡਾ ਆਉਣਾ ਆਉਣ ਦੇ ਮਨ ਦੇ ਵਿੱਚ ਇੱਕ ਚਿਣਗ ਪੈਦਾ ਹੁੰਦੀ ਹੈ। ਇੱਥੇ ਆਉਣਾ ਇੱਕ ਸਾਡੀ ਮਜਬੂਰੀ ਹੈ। ਇਸ ਲਈ ਤੁਹਾਨੂੰ ਸਾਡੀ ਇਹੀ ਅਪੀਲ ਹੈ ਕਿ ਤੁਸੀਂ ਇਸ ਦਲਦਲ 'ਚੋਂ ਨਿਕਲ ਕੇ ਆਪਣੇ ਇੱਕ ਸਮਾਜ ਭਲਾਈ ਦੇ ਕੰਮਾਂ ਲਈ ਅਤੇ ਆਪਣੇ ਪਰਿਵਾਰ ਲਈ ਜਿਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਅਸੀਂ ਹਰ ਸੰਗਰਾਂਦ ਨੂੰ ਤੁਹਾਨੂੰ ਇੱਥੇ ਇਕੱਠੇ ਕਰੀਦਾ ਹੈਗਾ ਅਤੇ ਮਹਾਰਾਜ ਦੀ ਬਾਣੀ ਵਿੱਚੋਂ ਤੁਹਾਨੂੰ ਸੰਦੇਸ਼ ਜਿਹੜਾ ਵੀ ਮਿਲਦਾ ਹੈ, ਉਹਨੂੰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ ਵੀ ਆਪਣੇ ਜੀਵਨ ਵਿੱਚ ਉਹਨੂੰ ਉਤਾਰੋ ਅਤੇ ਆਪਣਾ ਜਿਹੜਾ ਰਾਹ ਹੈ ਆਪਣਾ ਸਿੱਧਾ ਕਰੀਏ। ਜਿੱਦਾਂ ਹੁਣ ਭਾਈ ਸਾਹਿਬ ਨੇ ਅੱਜ ਦੱਸ ਰਹੇ ਸੀ, ਤੁਹਾਨੂੰ ਸੰਗਤ ਦੀ ਬੜੀ ਅਹਿਮੀਅਤ ਦੱਸੀ ਉਹਨਾਂ ਨੇ।
ਅੱਜ ਦੇ ਦਿਨ ਸੰਗਤ ਦੀ ਬੜੀ ਅਹਿਮੀਅਤ ਦੱਸੀ ਹੈ। ਸੰਗਤ ਆਪਣੀ ਸਹੀ ਹੋਏਗੀ ਤੇ ਆਪਣਾ ਜੀਵਨ ਵੀ ਵਧੀਆ ਰਹੂਗਾ। ਤੁਸੀਂ ਜੇ ਆਪਣੇ ਆਪਣੇ ਜੀਵਨ ਦੇ ਵਿੱਚ ਝਾਤੀ ਮਾਰ ਕੇ ਆਪਾਂ ਦੇਖੀਏ, ਕਿਤੇ ਨਾ ਕਿਤੇ ਸਾਡੇ ਕੋਲ ਕੋਈ ਨਾ ਕੋਈ ਗਲਤ ਸੰਗਤ ਹੋਈ ਹੈ, ਜਿਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਭਟਕ ਗਏ ਹੈਗੇ। ਪਰ ਕੋਈ ਗੱਲ ਨਹੀਂ ਹੈਗੀ, ਜਿੱਦਾਂ ਸਿਆਣੇ ਕਹਿੰਦੇ ਹੁੰਦੇ, ਡੁੱਲਿਆਂ ਬੇਰਾਂ ਦਾ ਕੁਛ ਨਹੀਂ ਹੈਗਾ ਜਾਂਦਾ, ਹੈ ਨਾ। ਆਪਾਂ ਆਪਣੇ ਆਪ ਨੂੰ ਸੁਧਾਰ ਸਕਦੇ ਹਾਂ ਅਤੇ ਵਧੀਆ ਜ਼ਿੰਦਗੀ ਜੀ ਸਕਦੇ ਹਾਂ। ਅਸੀਂ ਇਸ ਆਸ ਨਾਲ ਤੁਹਾਨੂੰ ਉੱਥੇ ਮਤਲਬ ਮਹਾਰਾਜ ਦੀ ਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਅਤੇ ਆਪਾਂ ਵੀ ਜਦ ਵੀ ਸਮਾਂ ਮਿਲਦਾ, ਥੋੜ੍ਹਾ ਜਿਹਾ ਆਪਣੇ ਅੰਦਰ ਝਾਤੀ ਮਾਰ ਕੇ ਜ਼ਰੂਰ ਕੋਸ਼ਿਸ਼ ਕਰਨੀ ਹੈ ਕਿ ਆਪਾਂ ਸਹੀ ਰਾਹ 'ਤੇ ਤੁਰਨਾ ਅਤੇ ਸਹੀ ਸੰਗਤ ਆਪਾਂ ਚੁਣਨੀ ਹੈਗੀ, ਤਾਂ ਜੋ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਬਹੁਤ ਵਧੀਆ ਕੰਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।